ਹਾਂਜੀ, ਆ ਜਾਓ, ਆ ਜਾਓ, ਜੁੜ ਜਾਓ ਜੇ ਕੋਈ ਲਾਈਵ ਹੈ ਤਾਂ। ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ। ਜ਼ਰੂਰੀ ਗੱਲਬਾਤ ਕਰਨੀ ਸੀ ਸਾਂਝੀ। ਆਹ ਪਿੰਡ ਬਣਿਆ ਜੰਗ ਦਾ ਮੈਦਾਨ। ਅੱਜ ਕੱਲ੍ਹ ਦੇ ਹਾਲਾਤ ਤੁਸੀਂ ਵੇਖ ਹੀ ਰਹੇ ਹੋ, ਕਿੱਥੋਂ ਕਿੱਥੋਂ ਕਿੰਨੀਆਂ ਕਿੰਨੀਆਂ ਕਿਹੋ ਜਿਹੀਆਂ ਖਬਰਾਂ ਮਿਲ ਰਹੀਆਂ ਨੇ। ਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਸੀ। ਟਾਈਟਲ ਤੁਸੀਂ ਪੜ੍ਹਿਆ ਹੀ ਹੋਣਾ ਹੈ ਵੀ ਆਹ ਪਿੰਡ ਬਣ ਗਿਆ ਜੰਗ ਦਾ ਮੈਦਾਨ। ਤੁਸੀਂ YouTube ਤੇ ਜਿਹੜੀ ਚੀਜ਼ ਦੇਖਣ ਲੱਗ ਪਓਗੇ, ਉਹ YouTube ਦਾ ਜਿਹੜਾ ਐਲਗੋਰਿਦਮ ਹੈ, ਉਹ ਆਟੋਮੈਟਿਕਲੀ ਉਹੋ ਜਿਹੀਆਂ ਵੀਡੀਓ ਤੁਹਾਡੇ ਅੱਗੇ ਆਈ ਜਾਂਦੀਆਂ ਨੇ। ਆ ਜਾਓ ਜੀ, ਆ ਜਾਓ। ਲਾਈਕ ਸ਼ੇਅਰ ਕਰਦੇ ਚੱਲੋ, ਧੰਨਵਾਦ ਹੋਵੇਗਾ। ਬੜੀ ਜ਼ਰੂਰੀ ਗੱਲਬਾਤ ਹੈ, ਬੇਨਤੀ ਕਰਨੀ ਹੈ। ਕੱਲ੍ਹ ਮੈਂ ਨਾ ਖਬਰ ਸੁਣਦਾ ਪਿਆ ਸੀ, ਹੋਇਆ ਕਿ ਉੱਥੇ ਇੱਕ ਪੱਤਰਕਾਰ ਉਹ ਆਪਣਾ ਕੰਮ ਕਰ ਰਿਹਾ। ਉਹਨੇ ਕੀ ਵੇਖਿਆ ਵੀ ਇੱਕ ਬੰਦਾ ਟਰੈਕਟਰ ਟਰਾਲੀ ਤੇ ਆਪਣਾ ਸਮਾਨ ਬਾਰਡਰ ਤੋਂ ਲੈ ਕੇ ਜਾ ਰਿਹਾ। ਜਿਵੇਂ ਕਹਿ ਲਓ ਵੀ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ, ਕਿਉਂਕਿ ਜਾਨ ਤੋਂ ਕੀਮਤੀ ਇਸ ਦੁਨੀਆ ਤੇ ਕੁਝ ਵੀ ਨਹੀਂ, ਤੇ ਇਨਸਾਨ ਨੂੰ ਘਰ-ਬਾਰ ਸਮਾਨ ਬਣਾਉਣ ਤੇ ਬਹੁਤ ਟਾਈਮ ਲੱਗਦਾ। ਹੈਲੋ ਜੀ, ਹੈਲੋ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ। ਪੰਜਾਬ, पंजाब से हैं। ਆ ਜਾਓ ਜੇ ਕੋਈ ਹੈ। ਉਹ ਬੱਲੇ, ਗੋਆ, ਪੰਜਾਬ ਜਿੰਦਾਬਾਦ ਬਾਈ। Okay, okay, okay. आप गोवा से हो? क्या करते हो आप?
ਪੰਜਾਬ ਜਿੰਦਾਬਾਦ ਸੀ, ਹੈ ਤੇ ਰਵੇਗਾ। ਇਹ क्या करते हो आप गोवा में? Okay, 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 okay. Engineering. वैसे आपका गांव, आप कहाँ से हो? ਹਾਂਜੀ, ਆਓ ਨਾਲ ਨਾਲ ਆਪਾਂ ਇਹ ਪੜ੍ਹੀ ਚੱਲਾਂਗੇ। हम परमात्मा कराता है, रोजी रोटी के लिए वही कर लेते हैं। ਜਿਹੜੀ ਮੈਂ ਟਾਈਟਲ ਲਾਇਆ ਹੋਇਆ ਸੀ ਵੀ ਆਹ ਪਿੰਡ ਬਣਿਆ ਜੰਗ ਦਾ ਮੈਦਾਨ। ਹਾਂਜੀ, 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 ਹਾਂਜੀ। ਤੇ ਇਹ ਗੱਲਬਾਤ ਕਰਨ ਦਾ, ਇਹ ਟਾਈਟਲ ਲਾ ਕੇ ਗੱਲਬਾਤ ਕਰਨ ਦਾ ਮੇਰਾ ਇੱਕ ਮਕਸਦ ਸੀ। नहीं, अभी नहीं आया गोवा जी। तो किसी से जान पहचान हो तो फिर ही आया जाता है। ਅਮੀਰ, ਕੀ ਹਾਲ ਨੇ? ओके, हमारा उधर कोई नहीं है, इसलिए हम नहीं आए अभी तक। ਹਾਂਜੀ ਭਾਜੀ, ਓਰੀਜਨਲ ਪੰਜਾਬੀ। ਭਾਸ਼ਾ ਕੋਈ ਵੀ ਨਹੀਂ ਮਾੜੀ ਹੁੰਦੀ, ਭਾਸ਼ਾ ਸਾਰੀਆਂ ਚੰਗੀਆਂ ਨੇ। ਪਰ ਜਿਹੜਾ ਬੰਦਾ ਜਿੱਥੇ ਰਹਿੰਦਾ ਹੈ ਜਾਂ ਜਿਹੋ ਜਿਹੀ ਸੁਸਾਇਟੀ ਵਿੱਚ ਰਹਿੰਦਾ ਹੈ, ਉਹੋ ਜਿਹੀ ਉਹਨੂੰ ਭਾਸ਼ਾ ਮਿਲਦੀ ਹੈ। अभी आप जा रहे हो? कहाँ पे? ਸਤਿ ਸ੍ਰੀ ਅਕਾਲ ਬਾਈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। जैसे मैं बात कर रहा था ਕਿ ਆਹ ਪਿੰਡ ਬਣਿਆ ਜੰਗ ਦਾ ਮੈਦਾਨ, ਟਾਈਟਲ ਸੁਣਿਆ, ਪੜ੍ਹਿਆ ਸੀ ਤੁਸੀਂ?
ਇਹ ਤੇ ਆਪਣੇ ਮਨ ਤੇ ਹੈ ਜੀ, ये तो अपने मन पे है। हम जहाँ मर्जी चले जाए, जब हमारा मन नहीं खुश। ਕਹਿੰਦੇ चाहे महल हो, चाहे हो झोंपड़ी, खुशी वहाँ मिलेगी जब जहाँ शांत होगी खोपड़ी। ਹਾਂ, ਓਨਾ ਚਿਰ ਖੁਸ਼ੀ ਨਹੀਂ ਮਿਲਦੀ ਜਿੰਨਾ ਚਿਰ ਸ਼ਾਂਤ ਨਹੀਂ ਹੁੰਦੀ। आपको रीडिंग तब तक आपके लिए, जब चाहे महल हो चाहे झोंपड़ी, खुशी वहाँ मिलती है जब शांत होगी खोपड़ी। ਤੇ ਉਹ ਮੈਂ ਗੱਲ ਕਰ ਰਿਹਾ ਸਾਂ, ਵੇਖੋ, ਇਹਨਾਂ ਚੀਜ਼ਾਂ ਦੇ ਨਾਲ ਕਿਤੇ ਵੀ ਭਲਾ ਨਹੀਂ ਹੁੰਦਾ। ਭਲਾ ਹੁੰਦਾ ਮਾਨਵਤਾ ਦੀ ਭਲਾਈ ਦੇ ਵਿੱਚ। ਇਨਸਾਨ ਸਾਰੇ ਇੱਕ ਹੀ ਨੇ। ਚਲੋ, ਜਿੱਥੇ ਕਿਸੇ ਨੇ ਜਨਮ ਲਿਆ, ਇਹੋ ਜਿਹਾ ਕਿਸੇ ਨੂੰ ਸੁਸਾਇਟੀ ਮਿਲੀ, ਉਹੋ ਜਿਹਾ ਉਹਦੀ ਬੋਲੀ, ਰਹਿਣ ਸਹਿਣ ਬਣ ਜਾਂਦਾ ਹੈ। आप हमारे वीडियो देखते हो? आ जाओ, वापस आ जाओ। कोई अपने मन की करो, जो मन में है वो बोलो, फिर ही आपसे बात हो पाएगी। ਹੋਇਆ ਕੀ ਅਸਲ ਦੇ ਵਿੱਚ, ਕੱਲ੍ਹ ਦੀ ਗੱਲ ਹੈ, ਜੇ ਮੈਂ ਤੁਹਾਨੂੰ ਦੱਸ ਰਿਹਾ ਸਾਂ, ਮੈਂ ਇੱਕ ਖਬਰ ਪੜ੍ਹ ਰਿਹਾ, ਵੇਖ ਰਿਹਾ ਸੀ ਤੇ ਪੱਤਰਕਾਰਾਂ ਨੇ ਕੀ ਹੁਆ ਕੀ ਉਡਾਇਆ, ਬੰਦਾ ਕੋਈ ਟਰੈਕਟਰ ਟਰਾਲੀ ਲੈ ਕੇ ਆ ਰਿਹਾ ਸੀ ਤੇ ਉਹਨੂੰ ਆ ਕੇ ਉਹਨੂੰ ਰੋਕ ਲਿਆ। ਉਹਨੂੰ ਪੁੱਛਿਆ, ਕਿੱਥੇ ਜਾ ਰਿਹਾ? ਉਹ ਕਹਿੰਦਾ ਵੀ ਮੈਂ ਆਪਣਾ ਬਾਰਡਰ ਤੇ ਫੌਜ ਵੱਲੋਂ ਵੀ ਅਲਰਟ ਤੇ ਰੱਖਿਆ ਗਿਆ, ਸਿਸਟਮ ਵੀ ਜਾਰੀ ਕੀਤਾ ਗਿਆ ਤੇ ਮੈਂ ਆਪਣਾ ਸਮਾਨ ਲੈ ਕੇ ਜਾ ਰਿਹਾ। ਹੁਣ ਉਹਦੀ ਥੋੜ੍ਹੀ ਪੱਤਰਕਾਰ, ਹੁਣ ਪੱਤਰਕਾਰ ਮਸਾਲਾ ਵੀ ਲਾਉਣਾ ਗੱਲ ਨੂੰ, ਉਹਨੂੰ ਕਹਿੰਦਾ ਵੀ ਤੂੰ ਦੱਸ ਵੀ ਤੁਹਾਡਾ ਕੋਈ ਨੁਕਸਾਨ ਹੋਇਆ? ਉਹ ਕਹਿੰਦਾ ਨਹੀਂ, ਹਾਲੇ ਕੁਛ ਨਹੀਂ ਹੋਇਆ। ਕਹਿੰਦਾ ਜਦੋਂ ਅੱਗੇ 47 'ਚ ਜੰਗ ਹੋਈ ਸੀ, ਉਦੋਂ ਵੀ ਤੁਹਾਡਾ ਬਹੁਤ ਨੁਕਸਾਨ ਹੋ ਗਿਆ ਸੀ। ਉਹ ਕਹਿੰਦਾ ਭਾਈ ਮੈਂ ਤੇ ਉਦੋਂ ਜੰਮਿਆ ਵੀ ਨਹੀਂ ਸੀ। ਤੇ ਪੱਤਰਕਾਰ ਕਹਿੰਦਾ ਤੇਰੇ ਵੱਡਿਆਂ ਨੇ ਦੱਸਿਆ ਹੋਣਾ, ਤੇਰੇ ਮਾਂ ਪਿਓ ਨੇ ਦੱਸਿਆ ਹੋਣਾ। ਉਹ ਕਹਿੰਦਾ ਮਾੜੀਆਂ ਮੋਟੀਆਂ ਜਿਹੀਆਂ ਗੱਲਾਂ ਕਰਦੇ ਸੀ। ਤੇ ਉਹ ਚਲਾ ਗਿਆ ਟਰਾਲੀ ਜਿਹੀ ਵਾਲਾ, ਤੇ ਜਾਂ ਪੱਤਰਕਾਰ ਫਿਰ ਕਹਿੰਦਾ, ਵੇਖੋ, ਆਹ ਬੰਦਾ ਦੱਸਦਾ 47 ਵੇਲੇ ਵੀ ਸਾਡਾ ਬੜਾ ਨੁਕਸਾਨ ਹੋ ਗਿਆ ਸੀ, ਲੈ ਕਰ ਲੋ ਘਿਓ ਨੂੰ ਭਾਂਡਾ। ਉਹ ਅੰਮ੍ਰਿਤਸਰ ਜਿਹੜੀ ਗੱਲਬਾਤ ਚੱਲ ਰਹੀ ਸੀ ਥੋੜ੍ਹੇ ਦਿਨ ਪਹਿਲਾਂ, ਵੀ ਉੱਥੇ ਉਹ ਵੇਖਿਆ ਗਿਆ, ਆਹ ਵੇਖਿਆ ਗਿਆ। ਜਦੋਂ ਪਤਾ ਲੱਗਾ ਵੀ ਰਾਤ ਨੂੰ ਬਲੈਕ ਆਊਟ, ਸਾਰੇ ਹਨੇਰਾ ਸੀ ਤੇ ਕਿਸੇ ਨੇ ਆਹ ਜਿਹੜੀਆਂ ਹਵਾਈਆਂ ਜਿਹੀਆਂ ਛੁਰਲੀਆਂ ਹੁੰਦੀਆਂ ਨੇ, ਇਹ ਤਾਂਹ ਨੂੰ ਛੱਡ ਤੀਆਂ ਤੇ ਉਹ ਲੋਕਾਂ ਨੂੰ ਲੱਗਾ ਵੀ ਕਿਤੇ ਹਮਲਾ ਹੋ ਗਿਆ। ਆਹ ਜਿਹੜੀ ਮੈਂ ਗੱਲ ਕਰ ਰਿਹਾ ਸਾਂ ਜੰਗ ਦੇ ਮੈਦਾਨ ਵਾਲੀ, ਕਿਉਂ ਟਾਈਟਲ ਲਾਇਆ? ਇਹ ਤਾਂ ਲਾਇਆ ਗਿਆ ਵੀ ਕੱਲ੍ਹ ਸ਼ਾਮ ਨੂੰ ਕੀ ਹੋਇਆ, ਅਸੀਂ ਆਪਣੀ ਕਲੋਨੀ ਦੇ ਬਾਹਰ ਖੜ੍ਹੇ ਹੋਏ ਸੀ ਤੇ ਉੱਥੇ ਨਾ ਇੱਕੋ ਦਮ ਆਵਾਜ਼ਾਂ ਆਉਣ ਲੱਗ ਪਈਆਂ ਪਿੰਡ ਦੇ ਵਿੱਚੋਂ, ਵੀ ਜਿਵੇਂ ਕਹਿ ਲਓ ਵੀ ਜਿਵੇਂ ਵੀ ਗੋਲੀਆਂ ਚੱਲਣ ਲੱਗ ਪਈਆਂ। ਇੰਨੀਆਂ ਆਵਾਜ਼ਾਂ ਇੱਕੋ ਦਮ। ਮਾਤਾ ਸਾਡੀ ਖੜ੍ਹੀ ਹੋਈ ਸੀ, ਬਜ਼ੁਰਗ ਮੇਰੇ ਕੋਲ, ਉਹ ਮੈਨੂੰ ਕਹਿੰਦੀ, "ਪੁੱਤ, ਐਂ ਲੱਗਦਾ ਵੀ ਜਿਵੇਂ ਜੰਗ ਸ਼ੁਰੂ ਹੋ ਗਈ, ਆਪਣੇ ਪਿੰਡ ਦੇ ਵਿੱਚ ਹੀ ਲੜਾਈ ਲੱਗ ਗਈ।" ਲੈ ਦੱਸ, ਜਦੋਂ ਅਸੀਂ ਵੀ 2 ਕੁ ਮਿੰਟ ਵੇਖਿਆ, ਜਦੋਂ ਅਸੀਂ ਸੁਣੀਆਂ ਆਵਾਜ਼ਾਂ ਆਈਆਂ, ਪਤਾ ਲੱਗਾ ਵੀ ਉਹ ਕੋਈ ਪਟਾਕੇ ਚਲਾਈ ਜਾਂਦਾ। ਉਹ ਜਿਹੜਾ ਇੱਕ ਪਟਾਕਾ ਤਾਂਹ ਨੂੰ ਛੱਡਿਆ ਜਾਂਦਾ, ਉਹ ਕਿੰਨੇ ਕਿੰਨੇ ਪਟਾਕੇ ਆਪੇ ਵੱਜੀ ਜਾਂਦੇ ਨੇ। ਉਹ ਪਟਾਕਾ ਚੱਲੀ ਜਾਂਦਾ ਸੀ ਤੇ ਲੋਕ ਸਹਿਮ ਗਏ। ਇਵੇਂ ਕਹਿ ਲਓ ਵੀ ਦੁਨੀਆਂਦਾਰੀ ਤੇ ਅਫਵਾਹਾਂ ਬਹੁਤ ਮਿਲਦੀਆਂ ਨੇ, ਆਹ ਹੋ ਗਿਆ, ਉਹ ਹੋ ਗਿਆ, ਪਾਕਿਸਤਾਨ ਨਾਲ ਐਂ ਹੋ ਗਿਆ, ਇੰਡੀਆ ਦਾ ਆਹ ਹੋ ਗਿਆ। ਨਹੀਂ ਕਿਸੇ ਦਾ ਹੁੰਦਾ, ਕਿਉਂਕਿ ਜੇ ਹੁਣ ਕੋਈ ਗਲਤੀ ਕਰਦਾ, ਉਹਦੀ ਸਜ਼ਾ ਤਾਂ ਉਸੇ ਨੂੰ ਮਿਲਣੀ ਹੈ। ਸਾਡਾ ਦੇਸ਼ ਵੀ ਕੋਈ ਐਡੇ ਸਾਡੇ ਮੂਰਖ ਲੋਕ ਨਹੀਂ ਬੈਠੇ, ਸਾਡੇ ਜਿਹੜੇ ਉਤਲੇ ਲੀਡਰ ਐਡੇ ਵੀ ਨਹੀਂ ਮੂਰਖ ਵੀ ਲੋਕਾਂ ਨੂੰ ਮਰਵਾ ਕੇ ਰਾਜ ਕਿੱਥੇ ਕਰਨਗੇ ਉਹ। ਜੇ ਹੁਣ ਸਾਡੇ ਦੇਸ਼ ਦੇ ਪ੍ਰਤੀ ਕੋਈ ਖਿਲਾਫਤ ਕਰਦਾ, ਫਿਰ ਉਹ ਤੋਂ ਬਦਲਾ ਵੀ ਲੈਣਾ ਪੈਂਦਾ ਹੈ। ਬਦਲੇ ਦਾ ਮਤਲਬ ਇਹ ਹੁੰਦਾ ਹੈ ਵੀ ਜੇ ਅੱਜ ਨਾ ਰੋਕਿਆ, ਇਹਨਾਂ ਦੀ ਅਗਾਂਹ ਤੋਂ ਜੁਰਤ ਵਧੇਗੀ। ਬਸ ਆਹ ਹੀ ਸਿਸਟਮ ਹੈ। ਤੇ ਕੌਮਾਂ ਕੋਈ ਵੀ ਨਹੀਂ ਮਾੜੀਆਂ ਹੁੰਦੀਆਂ, ਵਿੱਚ ਚਾਰ ਕੁ ਬੰਦੇ ਹੀ ਹੁੰਦੇ ਨੇ ਤੇ ਉਹ ਸਾਰਾ ਸਿਸਟਮ ਨੂੰ ਖਰਾਬ ਕਰ ਦਿੰਦੇ ਨੇ। ਹਾਂਜੀ, ਗੋਆ ਵਾਲਿਓ, ਹੈਗੇ ਹੋ ਕਿ ਚਲੇ ਗਏ ਹੋ ਗੋਆ ਵਾਲੇ? ਅਮੀਰ ਭਾਜੀ, ਤੁਸੀਂ ਕਿੱਥੋਂ? ਤੇ ਉਹ ਹਊਆ ਬਣ ਗਿਆ ਕੱਲ੍ਹ। ਜਿਵੇਂ ਕੱਲ੍ਹ ਸਾਡੇ ਨਾ WhatsApp ਤੇ ਬੜੀਆਂ ਖਬਰਾਂ ਆਈਆਂ ਵੀ ਫਿਰੋਜ਼ਪੁਰ ਦੇ ਵਿੱਚ ਐਂ ਹੋ ਗਿਆ, ਜੋ ਹੋ ਗਿਆ, ਥਾਂ ਥਾਂ ਤੇ ਆਹ ਹੋ ਗਿਆ, ਜੋ ਹੋ ਗਿਆ। ਇੱਕ ਦੋ ਥਾਵਾਂ ਤੇ ਹੋਇਆ, ਪਰ ਬਾਅਦ ਵਿੱਚ ਸ਼ਾਮ ਨੂੰ ਮੈਸੇਜ ਆਇਆ ਉੱਥੋਂ ਹੀ ਕਿ ਭਾਈ ਕਿਤੇ ਕੁਛ ਨਹੀਂ ਹੋਇਆ, ਐਵੇਂ ਐਵੇਂ ਤੁਸੀਂ ਅਫਵਾਹਾਂ ਦੇ ਪਿੱਛੇ ਲੱਗ ਕੇ ਐਵੇਂ ਨਾ ਟੈਨਸ਼ਨਾਂ ਲਓ, ਸਭ ਦਾ ਭਲਾ ਮੰਗੋ। ਇਹ ਸਾਰਾ ਕੁਝ ਇਹ ਬੜੇ ਵੱਡੇ ਮਸਲੇ ਨੇ, ਕੋਈ ਜੰਗਾਂ ਜੁੰਗਾਂ ਗੱਲਾਂ ਕਰਨੀਆਂ ਸੌਖੀਆਂ ਨੇ? ਇੱਕ ਦੇਸ਼ ਦੂਸਰੇ ਦੇਸ਼ ਨਾਲ ਐਵੇਂ ਥੋੜ੍ਹਾ ਲੜ ਸਕਦਾ ਹੈ, ਕਿਉਂਕਿ ਜੇ ਦੋ ਦੇਸ਼ ਲੜਦੇ ਨੇ ਤੇ ਵਿੱਚ ਤੀਜੇ ਆਪਣਾ ਵਿੱਚ ਫਾਇਦਾ ਚੱਕ ਕੇ ਦੋ ਨੂੰ ਖਰਾਬ ਕਰਕੇ ਤੇ ਆਪਣਾ ਰਾਜ ਦਾ ਸਿੱਕਾ ਕਾਇਮ ਕਰ ਲੈਂਦੇ ਨੇ। ਤੇ ਜਦੋਂ ਕੋਈ ਦੇਸ਼ਾਂ ਦੀਆਂ ਜੰਗਾਂ ਹੁੰਦੀਆਂ ਨੇ, ਇਹ ਦੇਸ਼ਾਂ ਦੇ ਪ੍ਰਧਾਨ ਮੰਤਰੀ ਕਹਿ ਲਓ, ਜਿੰਨੇ ਮੰਤਰੀ ਕਹਿ ਲਓ, ਸਾਰੇ ਇਕੱਠੇ ਹੁੰਦੇ ਨੇ, ਫਿਰ ਜਾ ਕੇ ਕਿਤੇ ਕੋਈ ਗੱਲਬਾਤ ਹੁੰਦੀ, ਉਹ ਵੀ ਜਦੋਂ ਜਮਾਂ ਸਿਰੇ ਤੇ ਗੱਲ ਚਲੀ ਜਾਵੇ। ਤੇ ਇਹ ਕੋਈ ਆਹ ਯੂਕਰੇਨ ਦਾ ਹਾਲ ਵੇਖ ਲਓ ਕੀ ਹੋਇਆ, ਤੇ ਕਿਸੇ ਦਾ ਕੀ ਗਿਆ, ਉਹਨਾਂ ਲੜ ਝਗੜ ਕੇ ਆਪਣਾ ਆਪ ਹੀ ਖਤਮ ਕੀਤਾ ਉਹਨਾਂ ਨੇ, ਉਹਨਾਂ ਦਾ, ਉਹਨਾਂ ਨੇ ਉਹਨਾਂ ਦਾ। ਤੇ ਜੇ ਇਸੇ ਤਰ੍ਹਾਂ ਜੇ ਪ੍ਰੇਮ ਪਿਆਰ ਬਣਿਆ ਰਵੇ ਤੇ ਫਿਰ ਕੀ ਫਾਇਦਾ? ਤੇ ਹੁਣ ਸਾਡੇ ਵੀ ਐਵੇਂ ਹੀ ਆ। ਤੇ ਪੰਜਾਬ ਨੂੰ ਹਰ ਵਾਰੀ ਪਤਾ ਨਹੀਂ ਕਾਹਤੋਂ ਅਲਰਟ ਤੇ ਰੱਖਿਆ ਜਾਂਦਾ ਹੈ। ਇਕੱਲਾ ਬਾਰਡਰ ਹੀ ਲੰਘਦਾ, ਬਾਰਡਰ ਕਿੱਥੋਂ ਕਿੱਥੋਂ ਲੰਘਦਾ ਹੈ, ਪਰ ਪੰਜਾਬ ਨੂੰ ਜ਼ਿਆਦਾ ਅਲਰਟ ਤੇ ਰੱਖਿਆ ਜਾਂਦਾ ਹੈ।
پاکستان چوں کئی لوک ویڈیو پاؤندے نیں ਤੇ اوہ کہندے نیں وی اسیں لہندے ਪੰਜਾਬ والے ਤੇ اسیں چڑھدے ਪੰਜਾਬ والے، اسیں ਸਾਰੇ ਭਰਾ ਹਾਂ، اسیں ਸਾਰੇ اکٹھے ہاں، ਸਾਡੀ ਬੋਲੀ اکو جیہی ہے۔ پر ویکھو، ਜਦੋਂ ਵੀ ਕੋਈ گل بات ہوندی ہے تے کم ਪੰਜਾਬ ਤੇ ہی آؤندا ہے، وی ਪੰਜਾਬ ਨੂੰ ہی ਨਿਸ਼ਾਨਾ ਬਣਾਇਆ جاندا ہے۔ کیوں؟ ਚੱਕਰ کی ہے وی اج کل بھائی ਕਿਸੇ ਦਾ ਕੋਈ نہیں، اوہ ਪਰਮਾਤਮਾ ہی ہے تے ਕਿਸੇ ਤੇ ਕੋਈ ਵਿਸ਼ਵਾਸ نہیں کیتا جا سکدا۔ ਹਰ اک ਇਨਸਾਨ اپنے ਫਾਇਦੇ ਵਾਸਤੇ ਕਿਸੇ ਦਾ ਵੀ ਬੁਰਾ ਕਰ ਸਕਦਾ ਹੈ۔ ਇਸ ਕਰਕੇ ਲਾਈਵ ਹੋਣ ਦਾ ਇਹ ਮਕਸਦ ਸੀ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸਾਂ, ایہہ ਟਾਈਟਲ ਤਾਂ ਲਾਇਆ ਜੰਗ ਦਾ ਮੈਦਾਨ ਬਣਿਆ ਪਿੰਡ, ਵੀ ਰਾਤ ਅਸੀਂ ਸ਼ਾਮ ਨੂੰ ਖੜ੍ਹੇ ਤੇ ਇੱਕੋ ਦਮ ਨਾ ਆਵਾਜ਼ਾਂ ਆਉਣ ਲੱਗ ਪਈਆਂ ਵੀ ਜਿਵੇਂ ਗੋਲੀਆਂ ਚੱਲ ਗਈਆਂ। ਤੇ ਖੜ੍ਹੇ ਖੜ੍ਹੇ ਮਾਤਾ ਸਾਡੀ ਬਜ਼ੁਰਗ ਕਹਿੰਦੀ, "ਪੁੱਤ, ਮੈਨੂੰ ਲੱਗਦਾ ਵੀ ਜੰਗ ਇੱਥੇ ਵੀ ਲੱਗ ਗਈ, ਆਪਣਾ ਇਤਿਹਾਸਿਕ ਪਿੰਡ ਹੈ ਤੇ ਇੱਥੇ ਅੱਗੇ ਵੀ ਜੇ ਅੰਗਰੇਜ਼ਾਂ ਤੇ ਸਿੱਖਾਂ ਦੀ ਜੰਗ ਹੋਈ ਸੀ, ਆਹ ਗੋਲੀਆਂ ਚੱਲਣ ਲੱਗ ਪਈਆਂ, ਆਪਾਂ ਇੰਤਜ਼ਾਮ ਕਰੀਏ। ਤੇ ਜਦੋਂ ਅਸੀਂ ਵੇਖਿਆ ਧਿਆਨ ਨਾਲ, ਤੇ ਉਹ ਕਿਸੇ ਨੇ ਆਤਿਸ਼ਬਾਜ਼ੀ ਜਿਹੀ ਛੱਡੀ ਹੋਈ, ਕਿਸੇ ਦਾ ਕੋਈ ਕੰਮ ਬਣਿਆ ਹੋਣਾ, ਤੇ ਉਹਨੇ ਉਹ ਛੱਡੀ, ਉਹ ਜਿਹੜੀ ਇੱਕ ਵਾਰ ਛੱਡਿਆ ਤੇ ਕਿੰਨੇ ਹੀ ਪਟਾਕੇ ਇਕੱਠੇ ਮਾਰਦੀ ਹੈ, اوہ ਅਸਮਾਨ ਵਿੱਚ ਹੀ ਚੱਲੀ ਜਾਂਦੀ ਹੈ। ਐਵੇਂ ਅੰਮ੍ਰਿਤਸਰ ਸਾਹਿਬ ਦੀਆਂ ਖਬਰਾਂ ਸੁਣੀਆਂ, ਉੱਥੇ ਵੀ ਐਂ ਹੋ ਗਿਆ, ਜਿਉਂ ਹੋ ਗਿਆ। ਪਤਾ ਲੱਗਿਆ ਵੀ ਭਾਈ ਉੱਥੇ ਵੀ ਕਿਸੇ ਨੇ ਰਾਤ ਨੂੰ ਆਤਿਸ਼ਬਾਜ਼ੀਆਂ ਚਲਾ ਤੀਆਂ। ਉਹ ਹਨੇਰਾ ਸੀ, ਉਹ ਐਂ ਲੱਗਾ ਜਿਵੇਂ ਮਿਜ਼ਾਈਲਾਂ ਆ ਗਈਆਂ। ਫਿਰੋਜ਼ਪੁਰ ਦੀਆਂ ਗੱਲਾਂ ਕੀਤੀਆਂ ਗਈਆਂ, ਉੱਥੇ ਪਤਾ ਲੱਗਾ ਵੀ ਭਾਈ ਐਵੇਂ ਅਫਵਾਹਾਂ ਜ਼ਿਆਦੀਆਂ ਨੇ। ਸਭ ਦਾ ਭਲਾ ਮੰਗੋ, ਜੰਗਾਂ ਜੁੰਗਾਂ ਨਾਲ ਇਹ ਕੋਈ ਮਜ਼ਾਕ ਨਹੀਂ, ਹਾਸਿਆਂ 'ਚ ਗੱਲ ਨਾ ਪਾਇਆ ਕਰੋ। ਜੰਗਾਂ ਜੁੰਗਾਂ ਨਾਲ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿੰਨਾ ਫੌਜ, ਜਿਹੜੀ ਸਾਡੀ ਫੌਜ ਹੈ, ਜਿਹੜੇ ਸਾਡੇ ਵੀਰ ਨੇ, ਜਿਹੜੇ ਬਾਰਡਰਾਂ ਤੇ ਬੈਠੇ ਨੇ, ਜਦੋਂ ਉਹਨਾਂ ਨੂੰ ਕੁਝ ਹੁੰਦਾ ਨਾ ਤੇ ਉਹਨਾਂ ਦੀਆਂ ਮਾਂ ਪਿਓ ਦਾ, ਉਹਨਾਂ ਦਾ ਬੱਚਿਆਂ ਦਾ ਹਾਲ ਬਹੁਤ ਬੁਰਾ ਹੁੰਦਾ ਹੈ, ਚਾਹੇ ਕਿਸੇ ਦੇਸ਼ ਦੀ ਕੋਈ ਫੌਜ ਹੋਵੇ। ਤੇ ਇਸ ਕਰਕੇ ਭਾਈ ਇਹੀ ਪਰਮਾਤਮਾ ਤੋਂ, ਖੁਦਾ ਤੋਂ, ਅਕਾਲ ਪੁਰਖ ਤੋਂ ਇਹੀ ਮੰਗਿਆ ਕਰੋ ਵੀ ਸਭ ਦਾ ਭਾਈਚਾਰਾ ਕਾਇਮ ਰਵੇ, ਪ੍ਰੇਮ ਪਿਆਰ ਬਣਿਆ ਰਵੇ, ਤੇ ਇਸੇ ਵਿੱਚ ਹੀ ਸਾਡਾ ਫਾਇਦਾ ਹੈ। ਤੇ ਜਿਹੜੇ ਲਾਈਵ ਦੇਖ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੱਲ ਕੀਤੀ, ਚੈਟ ਕੀਤੀ। ਹੁਣ ਇੱਕ ਤੇ ਸਾਨੂੰ ਇਹ ਲਿਖਿਆ, ਗਾਰਡਨਿੰਗ ਵਾਲੀ ਨੇ ਲਿਖ ਦਿੱਤਾ ਵੀ ਮੈਂ ਤੇ ਬੋਰ ਹੋ ਰਹੀ ਹਾਂ। ਹੁਣ ਆਪਾਂ ਜੇ ਪਹਿਲੀ ਵਾਰੀ ਗੱਲਬਾਤ ਕਰ ਰਹੇ ਹਾਂ, ਮਿਲਿਆ ਜਾਂ ਕੁਛ ਵੀ ਹੈ ਹਿਸਾਬ ਕਿਤਾਬ, ਵੀ ਪਹਿਲੀ ਵਾਰੀ 'ਚ ਥੋੜ੍ਹਾ ਕੋਈ ਕਿਸੇ ਦੇ ਨਾਲ ਇੰਨਾ ਕਲੋਜ਼ ਵੀ ਗੱਲਾਂ ਬਾਤਾਂ ਕਰਨ ਲੱਗ ਪੈਂਦਾ। ਜੇ ਤੁਸੀਂ ਅੱਗੋਂ ਕੋਈ ਚੱਜ ਦੀ ਗੱਲ ਕਰੋਗੇ ਤੇ ਅੱਗੋਂ ਤੁਹਾਨੂੰ ਚੱਜ ਦਾ ਜਵਾਬ ਮਿਲੀ ਜਾਵੇਗਾ। ਤੇ ਕਿਉਂਕਿ ਜੇ ਮੈਂ ਵੀ ਹੁਣ ਥੋੜ੍ਹਾ ਜਿਹਾ ਫ੍ਰੀ ਬੈਠਾ ਹੋਇਆ ਸੀ, ਜਾਣਾ ਸੀ ਮੈਂ ਵੀ ਆਪਣੇ ਕੰਮ ਤੇ, ਥੋੜ੍ਹਾ ਜਿਹਾ ਫ੍ਰੀ ਬੈਠਾ ਸੀ, ਮਨ ਦੇ ਵਿੱਚ ਆਈ ਵੀ ਚਲੋ ਇੰਨੇ ਸਬਸਕ੍ਰਾਈਬਰ ਨੇ ਵੀ ਕੋਈ ਨਾ ਕੋਈ ਤੇ ਬੈਠਾ ਹੀ ਹੁੰਦਾ ਹੈ। ਤੇ ਵੀਡੀਓ ਸਾਰੀਆਂ ਘੱਟ ਵੇਖਦੇ ਹੋ ਤੁਸੀਂ, ਤੇ ਤੁਹਾਨੂੰ ਸਾਰਿਆਂ ਨੂੰ ਇਹੀ, ਤੁਹਾਡੇ ਚਰਨਾਂ ਦੇ ਵਿੱਚ ਇਹੀ ਬੇਨਤੀ ਹੈ ਵੀ ਵੀਡੀਓ ਵੀ ਜ਼ਰੂਰ ਵੇਖਿਆ ਕਰੋ। ਜੇ ਮੈਂ ਕਹਿਣਾ ਹੁੰਦਾ ਵੀ ਬੰਦਾ ਜਿਹੜਾ ਨਾ ਕੋਈ ਵੀ ਹੈ ਬੰਦਾ, ਤੇ ਉਹਨੇ ਵਿਚਾਰੇ ਨੇ ਸਵੇਰੇ ਨਾ, ਉਹਨੇ ਸਵੇਰੇ ਸਵੇਰੇ ਆਪਣੀ ਤਿਆਰੀ ਕਰਨੀ, ਉਹਨੇ ਆਪਣਾ ਵੀ ਭੋਜਨ ਕਹਿ ਲਓ ਜਾਂ ਕਿਵੇਂ ਤਿਆਰ ਕਰਨਾ ਤੇ ਜਾ ਕੇ ਉੱਥੇ ਸਟਾਲ ਲਾਉਣੀ ਵੀ ਲੋਕ ਆਉਣਗੇ ਤੇ ਖਾਣਗੇ ਤੇ ਚਲੋ ਚਾਰ ਪੈਸੇ ਬਣਨਗੇ। ਉਹਨੇ ਵਿਚਾਰੇ ਨੇ ਇਹ ਕਰਨਾ, ਹੋਇਆ ਕਿ ਸਵੇਰੇ ਉਹ ਵਿਚਾਰਾ ਇੰਨੀ ਮਿਹਨਤ ਕਰਕੇ ਤਿਆਰ ਕਰਕੇ ਲੱਗਿਆ ਤੇ ਸ਼ਾਮ ਤੱਕ ਕੋਈ ਆਇਆ ਨਹੀਂ ਤੇ ਉਹ ਮੋੜ ਕੇ ਲੈ ਆਇਆ। ਪਰ ਉਹ ਦੂਜੇ ਦਿਨ ਫਿਰ ਵੀ ਹਾਰਿਆ ਨਹੀਂ, ਫਿਰ ਉਹਨੇ ਦੁਬਾਰਾ ਉਹਦਾ ਵੇਸਟ ਗਿਆ, ਪਰ ਫਿਰ ਉਹ ਦੁਬਾਰਾ ਲੱਗ ਪਿਆ। ਕਿਸ ਉਮੀਦ ਤੇ? ਵੀ ਚਲੋ ਅੱਜ ਹੀ ਮਹਾਰਾਜ ਕਿਰਪਾ ਕਰੇਗਾ। ਜਦੋਂ ਬੰਦਾ ਲੱਗਾ ਰਹਿੰਦਾ, ਲੱਗਾ ਰਹਿੰਦਾ, ਕਿਸੇ ਨਾ ਕਿਸੇ ਦਿਨ ਜ਼ਰੂਰ ਕਿਰਪਾ ਹੋ ਜਾਂਦੀ ਹੈ, ਚਾਹੇ ਤੁਸੀਂ ਕੋਈ ਵੀ ਕੰਮ ਕਰਦੇ ਹੋ। ਇਸ ਕਰਕੇ ਕਿਸੇ ਦੇ ਕੰਮ ਨੂੰ ਛੋਟਾ ਨਾ ਸਮਝਿਆ ਕਰੋ। ਕੋਈ ਵੀ ਕੰਮ ਸੌਖਾ ਨਹੀਂ ਹੁੰਦਾ, ਪ੍ਰਸ਼ਾਦਾ ਛਕਣਾ ਵੀ ਸੌਖਾ ਨਹੀਂ ਹੁੰਦਾ। ਹਰ ਇੱਕ ਕੰਮ ਦੇ ਪਿੱਛੇ ਮਿਹਨਤ ਹੁੰਦੀ ਹੈ ਤੇ ਜਿੰਨਾ ਚਿਰ ਤੁਹਾਡਾ ਐਕਸਪੀਰੀਅੰਸ, ਤਜਰਬਾ ਨਹੀਂ ਹੁੰਦਾ, ਓਨਾ ਚਿਰ ਕਿਸੇ ਵੀ ਕੰਮ ਦੇ ਵਿੱਚ ਸਫਲਤਾ ਨਹੀਂ ਮਿਲਦੀ। ਤੇ ਜਿਵੇਂ ਜਿਵੇਂ ਤੁਸੀਂ ਕੰਮ ਕਰਦੇ ਜਾਓਗੇ, ਕੰਮ ਕਰਦੇ ਜਾਓਗੇ, ਇੱਕ ਦਿਨ ਤੁਹਾਡੇ ਹੱਥ ਦੇ ਵਿੱਚ ਉਹ ਕਰਾਮਾਤੀ ਉਹ ਆ ਜਾਂਦੀ ਹੈ ਵੀ ਬੰਦਾ ਤੁਰਿਆ ਜਾਂਦਾ ਹੀ ਕੰਮ ਕਰ ਜਾਂਦਾ ਹੈ। ਕਿਉਂ? ਕਿਉਂਕਿ ਇਹ ਵੀ ਇੱਕ ਐਕਸਪੀਰੀਅੰਸ, ਇੱਕ ਤਜਰਬਾ, ਇਹ ਬੜੀ ਵੱਡੀ ਗੱਲ ਹੈ। ਤੇ ਜਿਹੜੇ ਲੱਗੇ ਹੋਏ, ਜਿਹੜੇ ਕੰਮ ਨੂੰ ਭਾਈ ਲੱਗੇ ਰਹੋ। ਜੇ ਦੁੱਖ ਹੈ ਤੇ ਯਾਦ ਰੱਖਿਓ ਵੀ ਸੁੱਖ ਵੀ ਜ਼ਰੂਰ ਆਵੇਗਾ। ਦੁਖੀ ਹੋਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਸ਼ਮਸ਼ਾਨ ਘਾਟ ਦੇ ਬਾਹਰ ਇੱਕ ਲਾਈਨ ਲਿਖੀ ਸੀ, ਮੰਜ਼ਲ ਤੇਰੀ ਆਹ ਸੀ, ਉਮਰ ਬੀਤ ਗਈ ਆਂਦੇ ਆਂਦੇ। ਵੀ ਆਹ ਮੰਜ਼ਲ ਸੀ ਤੇਰੀ, ਆਹ ਸਰੀਰ ਜਿਹੜਾ ਚੱਕੀ ਫਿਰਦੇ ਨੇ, ਰਾਖ ਇੰਨਾ ਕੁ ਹੋ ਜਾਣਾ, ਪਤਾ ਹੀ ਨਹੀਂ ਲੱਗਣਾ। ਕਿਤੇ ਸੋਚ ਕੇ ਵੇਖਿਓ ਕਿੱਡਾ ਦੁੱਖ ਆਉਂਦਾ ਮਨ ਨੂੰ ਵੀ ਕਿਸੇ ਦਿਨ ਸਰੀਰ ਨੇ ਜਿਹੜੇ ਨੇ ਇਹਨੇ ਰਾਖ ਹੋ ਜਾਣਾ। ਤੇ ਉਹ ਸ਼ਮਸ਼ਾਨ ਘਾਟ ਦੇ ਬਾਹਰ ਲਾਈਨ ਲਿਖੀ ਸੀ, ਮੰਜ਼ਲ ਤੇਰੀ ਆਹ ਸੀ, ਆਂਦੇ ਆਂਦੇ, ਦੁਨੀਆ ਤੈਨੂੰ ਕੀ ਦਿੱਤਾ, ਤੇਰੇ ਆਪਣੇ ਫੂਕ ਗਏ ਤੈਨੂੰ ਜਾਂਦੇ ਜਾਂਦੇ। ਕਹਿੰਦੇ ਕਿਸੇ ਨੇ ਕੀ ਦਿੱਤਾ? ਤੇ ਆਪਣਿਆਂ ਵਾਸਤੇ ਜਿਨ੍ਹਾਂ ਵਾਸਤੇ ਕੀਤਾ, ਉਹ ਵੀ ਜਾਂਦੇ ਜਾਂਦੇ ਫੂਕ ਗਏ ਤੈਨੂੰ। ਤੇ ਇਹ ਜਿਹੜਾ ਸਾਨੂੰ ਸਰੀਰ ਜਿਹਨੂੰ ਅਸੀਂ ਚਮਕਾਉਂਦੇ ਹਾਂ, ਜਿਹਨੂੰ ਅਸੀਂ ਕਹਿ ਲਓ ਵੀ ਸਜਾਉਂਦੇ ਹਾਂ, ਜਿਹਨੂੰ ਤਿਆਰ ਬਰ ਤਿਆਰ ਕਰਕੇ ਲਈ ਫਿਰਦੇ ਹਾਂ, ਇਹ ਵੀ ਨਹੀਂ ਚੰਦਰਾ ਸਾਡਾ ਸਾਥੀ, ਇਹਨੇ ਵੀ ਇੱਥੇ ਹੀ ਰਹਿ ਜਾਣਾ। ਤੇ ਫਿਰ ਆਹ ਜਿਹੜੀ ਮਨ ਦੀ ਖੂਬਸੂਰਤੀ ਹੈ, ਜਿਹੜੀ ਮਨ ਦੀ ਦਸ਼ਾ ਹੈ, ਕਿਉਂਕਿ ਦਿਲ ਦੀਆਂ ਗੱਲਾਂ, ਜਿਵੇਂ ਮਨ ਦੀਆਂ ਗੱਲਾਂ ਜਿਹੜੀਆਂ ਨੇ, ਮਨ ਦੇ ਨਾਲ ਹੀ ਸਾਰਾ ਕੁਝ ਹੋਣਾ। ਤੇ ਨਹੀਂ ਤੇ ਫਿਰ ਪਤਾ ਨਹੀਂ ਲੱਗਣਾ ਕਿਹੜੇ ਦਿਨ ਵਾਜੇ ਵੱਜ ਜਾਣੇ ਨੇ, ਕਿਹੜੇ ਦਿਨ ਸਮਾਪਤੀ ਹੋ ਜਾਣੀ ਹੈ। ਤੇ ਜੇ ਮਿਲਿਆ ਕੁਛ ਤੇ ਮਾਣ ਵੀ ਨਾ ਕਰਿਓ, ਹੰਕਾਰ ਵੀ ਨਾ ਕਰਿਓ, ਕਿਉਂਕਿ ਯਾਦ ਰੱਖਿਓ, ਹਰ ਦਿਨ ਦੇ ਪਿਛਲੇ ਪਾਸੇ ਇੱਕ ਰਾਤ ਖੜ੍ਹੀ ਹੈ। ਤੇ ਜੇ ਕੁਛ ਮਿਲਿਆ ਤੇ ਉਹਦਾ ਸ਼ੁਕਰ ਕਰਿਓ, ਉਹਦਾ ਧੰਨਵਾਦ ਕਰਿਓ, ਮਾਣ ਹੰਕਾਰ ਨਾ ਕਰਿਓ, ਕਿਉਂਕਿ ਦੇ ਕੇ ਖੋਹ ਵੀ ਲੈਂਦਾ ਉਹ ਪਰਮਾਤਮਾ, ਉਹ ਦੇ ਕੇ ਪਰਮਾਤਮਾ ਖੋਹ ਵੀ ਲੈਂਦਾ। ਇਸ ਕਰਕੇ ਕਿਸੇ ਵੀ ਗੱਲ ਦਾ ਕਦੇ ਵੀ ਮਾਣ ਨਾ ਕਰਿਓ। ਜੇ ਨਹੀਂ ਤੇ ਫਿਰ ਆਸ ਤੇ ਜਿਉਂਦਾ ਰਹਿੰਦਾ ਬੰਦਾ। ਇੱਕ ਨਾ ਮਾਹੋ ਮੱਖੀ ਜਿਹੀ ਹੁੰਦੀ ਹੈ, ਅੱਜ ਮੈਂ ਅੱਗੇ ਵੀ ਕਹਿੰਦਾ ਨਾ ਵੀ ਲਾਈਕ ਵੀ ਕਰ ਦਿਆ ਕਰੋ, ਤੁਹਾਡਾ ਧੰਨਵਾਦ ਹੋਵੇਗਾ। ਇੰਨੇ ਨਾਲ ਮਨ ਨੂੰ ਮਿਲਦੀ ਹੈ ਥੋੜ੍ਹੀ ਜਿਹੀ ਤਸੱਲੀ, ਕਿਉਂਕਿ ਸਾਨੂੰ ਇਹ ਕੰਮ ਆਉਂਦਾ ਘੱਟ ਹੀ ਹੈ। ਸਾਨੂੰ ਇੰਨੇ ਕੁ ਤੋਂ ਪਤਾ ਲੱਗਦਾ ਵੀ ਹਾਂ ਭਾਈ ਲੋਕ ਵੇਖਦੇ ਨੇ, ਲੋਕ ਨਾਲ ਗੱਲਬਾਤ ਸਾਂਝੀ ਕਰਦੇ ਨੇ, ਸੁਣਨਾ ਪਸੰਦ ਕਰਦੇ ਨੇ ਲੋਕ ਕਈ ਗੱਲਾਂ ਬਾਤਾਂ। ਆਹ ਮਾਹੋ ਮੱਖੀ ਹੁੰਦੀ ਨਾ, ਛੋਟੀ ਜਿਹੀ ਮੱਖੀ, ਇਹ ਕੀ ਮਾਹੋ ਮੱਖੀ ਇਹ ਕੀ ਕਰਦੀਆਂ ਨੇ, ਕਈ ਜਣੀਆਂ ਰਲ ਕੇ ਨਾ ਵਿਚਾਰੀਆਂ ਇੱਕ ਛੱਤਾ ਤਿਆਰ ਕਰਦੀਆਂ ਨੇ। ਉਹ ਜਿਹੜਾ ਛੱਤਾ ਹੁੰਦਾ ਹੈ, ਜਿਹਨੂੰ ਕਹਿ ਲਓ ਵੀ ਜਿਹਦੇ ਵਿੱਚ ਸ਼ਹਿਦ ਹੁੰਦਾ ਹੈ, ਉਹਦੇ ਵਿੱਚ ਸ਼ਹਿਦ ਹੁੰਦਾ ਹੈ। ਜਦ ਉਹ ਕੀ ਕਰਦੀਆਂ ਨੇ, ਉਹ ਨਾ ਜਾਂਦੀਆਂ ਨੇ, ਜਦ ਉਹ ਜਾਂਦੀਆਂ ਨੇ ਕਦੇ ਕਿਸੇ ਤੇ, ਕਦੇ ਕਿਸੇ ਤੋਂ ਰਸ ਕੱਢ ਕੇ ਲਿਆਉਂਦੀਆਂ ਨੇ, ਕਦੇ ਕਿਤੋਂ ਸੁਗੰਧੀ ਕੱਢ ਕੇ ਲਿਆਉਂਦੀਆਂ ਨੇ, ਤੇ ਉਹ ਵਿਚਾਰੀਆਂ ਕਿੰਨੀਆਂ ਜਣੀਆਂ ਰਲ ਕੇ ਇੱਕ ਸ਼ਹਿਦ ਦਾ ਛੱਤਾ ਤਿਆਰ ਕਰਦੀਆਂ ਨੇ। ਕਿੰਨੀ ਉਹਨਾਂ ਦੀ ਮਿਹਨਤ ਹੁੰਦੀ ਹੈ, ਕਿੱਥੋਂ ਤੱਕ ਉਹ ਭੱਜਦੀਆਂ ਧਰੁਕਦੀਆਂ ਨੇ, ਕੀ ਕੁਝ ਕਰਦੀਆਂ ਨੇ, ਥੋੜ੍ਹਾ ਥੋੜ੍ਹਾ ਵਿਚਾਰੀਆਂ ਜੋੜ ਕੇ ਇੱਕ ਛੱਤਾ ਤਿਆਰ ਕਰਦੀਆਂ ਨੇ। ਹੁਣ ਛੱਤਾ ਤਿਆਰ ਹੋ ਗਿਆ, ਸ਼ਹਿਦ ਦੇ ਨਾਲ ਭਰ ਗਿਆ ਵੀ ਬਾਅਦ ਦੇ ਵਿੱਚ ਖਾਵਾਂਗੇ। ਤੇ ਹੁੰਦਾ ਕੀ ਹੈ ਵੀ ਨਾਲੇ ਪਰਿਵਾਰ ਆਪਣੇ ਵਾਸਤੇ, ਉਹਨਾਂ ਦੇ ਬੱਚੇ ਹੁੰਦੇ ਨੇ, ਸਾਰਾ ਕੁਝ ਹੁੰਦਾ। ਹੁੰਦਾ ਕੀ ਹੈ ਵੀ ਕੋਈ ਮੇਰੇ ਵਰਗਾ ਆਉਂਦਾ ਤੇ ਉਹ ਕਹਿੰਦਾ ਸ਼ਹਿਦ ਬੜਾ ਮਿੱਠਾ ਹੈ, ਛੱਤਾ ਜਿਹੜਾ ਤਾਜ਼ਾ ਤਾਜ਼ਾ ਲੱਗਾ। ਉਹਨੇ ਕੀਤਾ, ਉਹਨੇ ਕੱਪੜਾ ਜਿਹਾ ਬੰਨ੍ਹਿਆ ਸੋਟੇ ਤੇ, ਉੱਤੇ ਥੋੜ੍ਹਾ ਤੇਲ ਪਾਇਆ ਤੇ ਅੱਗ ਲਾਈ, ਤੇ ਉਹ ਮੱਖੀਆਂ ਦਾ ਜਿਹੜਾ ਛੱਤਾ ਲੱਗਾ ਸੀ ਉਹਦੇ ਥੱਲੇ ਜਾ ਕੇ ਕਰਤੀ ਅੱਗ। ਜਦੋਂ ਅੱਗ ਜਿਹੀ ਥੱਲੇ ਕੀਤੀ ਤੇ ਉਹ ਜਿਹੜੀਆਂ ਮੱਖੀਆਂ ਸੀ ਨਾ, ਕਈ ਤੇ ਵਿਚਾਰੀਆਂ ਜਿਹੜੀਆਂ ਸੀਗੀਆਂ, ਕਈ ਤੇ ਉੱਥੇ ਝੁਲਸ ਗਈਆਂ ਵਿੱਚ, ਜਿਨ੍ਹਾਂ ਨੇ ਆਪਣਾ ਘਰ ਨਹੀਂ ਛੱਡਿਆ, ਤੇ ਕਈ ਜਿਹੜੀਆਂ ਸੀ ਉਹ ਉੱਡ ਗਈਆਂ। ਤੇ ਉਹਨੇ ਕੀਤਾ, ਉਹਨੇ ਜਦੋਂ ਉਹ ਛੱਤਾ ਜਿਹਾ ਖਾਲੀ ਹੋਣ ਲਾਹ ਕੇ ਥੱਲੇ, ਤੇ ਉਹ ਬੰਦੇ ਨੇ ਉਹਦੇ ਸਾਰਾ ਸ਼ਹਿਦ ਜਿਹਾ ਚੋਇਆ ਤੇ ਨਿਕਲ ਗਿਆ। ਹੁਣ ਵੇਖੋ ਜਿਹੜੀਆਂ ਵਿਚਾਰੀਆਂ ਬਚ ਗਈਆਂ, ਕਿੰਨੀ ਉਹਨਾਂ ਨੇ ਮਿਹਨਤ ਕੀਤੀ ਸੀ, ਕੀ ਕੁਝ ਕੀਤਾ ਸੀ ਉਹਨਾਂ ਨੇ, ਕੀਤੀ ਸੀ, ਕਿੰਨਾ ਕੁਝ ਕੀਤਾ ਸੀ ਉਹਨਾਂ ਨੇ, ਤੇ ਜਿਹੜੀਆਂ ਬਚ ਗਈਆਂ, ਹੁਣ ਉਹਨਾਂ ਨੇ ਇਹ ਨਹੀਂ ਵੀ ਉਹਨਾਂ ਨੇ ਕਿਸੇ ਤੇ ਰੋਸ ਕੀਤਾ ਹੋਵੇ, ਕਿਸੇ ਦੇ ਨਾਲ ਕੋਈ ਉਹਨਾਂ ਨੇ ਰੱਬ ਤੇ ਰੋਸ ਕੀਤਾ ਹੋਵੇ ਜਾਂ ਕਿਸੇ ਨੂੰ ਕੁਛ ਮਾੜਾ ਚੰਗਾ, ਨਹੀਂ, ਨਹੀਂ। ਉਹ ਵਿਚਾਰੀਆਂ ਜਿਹੜੀਆਂ ਬਚ ਗਈਆਂ, ਉਹ ਦੂਜੇ ਦਿਨ ਫਿਰ ਉਸੇ ਕੰਮ ਨੂੰ ਲੱਗ ਪਈਆਂ। ਇਸੇ ਤਰ੍ਹਾਂ ਇਨਸਾਨ ਦੀ ਫਿਤਰਤ ਹੈ, ਕੋਈ ਵੀ ਇਨਸਾਨ ਹੈ, ਕਿਸੇ ਵੀ ਕੰਮ ਦੇ ਵਿੱਚ ਚੱਲਦਾ ਜਾਂਦਾ, ਚੱਲਦਾ ਜਾਂਦਾ ਹੈ, ਤੇ ਜਿਹੜਾ ਲੱਗਾ ਰਹਿੰਦਾ, ਲੱਗਾ ਰਹਿੰਦਾ, ਇੱਕ ਨਾ ਇੱਕ ਦਿਨ ਸਫਲ ਜ਼ਰੂਰ ਹੋ ਜਾਂਦਾ ਹੈ। ਹੁਣ ਤੁਹਾਡੇ ਵਿੱਚੋਂ ਤੁਹਾਨੂੰ ਕਈ ਮਿਲ ਜਾਣਗੇ, ਤੁਹਾਡੇ ਨੇੜੇ ਕਹਿ ਲਓ, ਆਂਢ ਗੁਆਂਢ, ਭੈਣ ਭਰਾ, ਸੱਜਣ, ਮਿੱਤਰ, ਦੋਸਤ, ਵੀ ਜਿਹੜੇ ਅੰਦਰ ਉੱਤੋਂ ਖੁਸ਼ ਹੁੰਦੇ ਨੇ, ਵਿੱਚੋਂ ਖੁਸ਼ ਨਹੀਂ ਹੁੰਦੇ। ਜਿਹੜਾ ਚਾਰਲੀ ਹੋਇਆ ਇੱਕ ਪੁਰਾਣਾ, ਤੇ ਉਹ ਕੀ ਸੀ, ਉਹ ਹੱਥਾਂ ਪੈਰ ਕਾਮੇਡੀ ਕਰਦਾ ਸੀ, ਹੱਥ ਪੈਰ ਜਿਹਾ ਹਿਲਾਉਂਦਾ ਸੀ, ਤੇ ਉਹ ਬੜੇ ਲੋਕਾਂ ਨੂੰ ਹਸਾਉਂਦਾ ਸੀ, ਬੜਾ ਹਸਾਉਂਦਾ ਸੀ। ਤੇ ਜਦੋਂ ਉਹਦੀ ਮੌਤ ਹੋਈ, ਕਾਹਦੇ ਨਾਲ? ਡਿਪਰੈਸ਼ਨ ਦੇ ਨਾਲ। ਹੁਣ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਆਪ ਡਿਪਰੈਸ਼ਨ ਦੇ ਨਾਲ ਗਿਆ। ਇਸੇ ਤਰ੍ਹਾਂ ਤੁਹਾਨੂੰ ਕਈ ਬੰਦੇ, ਔਰਤਾਂ, ਕਈ ਕੁੜੀਆਂ, ਲੜਕੀਆਂ, ਮੁੰਡੇ, ਕਈ ਉੱਤੋਂ ਬਹੁਤ ਖੁਸ਼ ਦਿਸਣਗੇ, ਪਰ ਉਹ ਅੰਦਰੋਂ ਜਿਹੜੇ, ਅੰਦਰੋਂ ਨਹੀਂ ਉਹ ਖੁਸ਼ ਹੁੰਦੇ। ਤੇ ਜੇ ਇਹ ਕੋਈ ਵੀ ਚੀਜ਼, ਜੇ ਤੁਸੀਂ ਕਹੋ ਵੀ ਸਾਨੂੰ ਪੈਸਾ ਧੇਲਾ ਜਾਂ ਇਹ ਚੀਜ਼ ਇਹ ਖੁਸ਼ੀ ਦੇ ਸਕਦੀ ਹੈ, ਇਹ ਵੀ ਇੱਕ ਸਮੇਂ ਵਾਸਤੇ ਹੀ ਦੇ ਸਕਦੀ ਹੈ ਖੁਸ਼ੀ, ਕਿਉਂਕਿ ਕੋਈ ਵੀ ਚੀਜ਼ ਹੈ ਜਦੋਂ ਜ਼ਿਆਦਾ ਹੋ ਜਾਂਦੀ ਹੈ, ਫਿਰ ਉਹ ਇਨਸਾਨ ਨੂੰ ਖਾ ਜਾਂਦੀ ਹੈ, ਇਨਸਾਨ ਨੂੰ ਪਤਾ ਨਹੀਂ ਲੱਗਦਾ। ਜਿਵੇਂ ਆਹ ਤੁਸੀਂ ਬੁਖਾਰ ਲਾ ਲਓ, ਜਦੋਂ ਇਨਸਾਨ ਨੂੰ ਜ਼ਿਆਦਾ ਹੋ ਗਿਆ, 98% ਰਹਿਣਾ ਚਾਹੀਦਾ, ਪਰ ਜਦੋਂ ਜ਼ਿਆਦਾ ਹੋ ਗਿਆ ਫਿਰ ਇਹ ਪਤਾ ਨਹੀਂ ਲੱਗਦਾ ਇਨਸਾਨ ਨੂੰ, ਇਹ ਇਹੀ ਖਾ ਜਾਂਦਾ, ਬਿਮਾਰ ਕਰ ਦਿੰਦਾ। ਤੁਸੀਂ ਬਲੱਡ ਪ੍ਰੈਸ਼ਰ ਲਾ ਲਓ, ਦੇਖੋ ਰਹਿਣਾ ਵੀ ਚਾਹੀਦਾ, ਜੇ ਕੋਈ ਖਤਮ ਕਰ ਦਿਓ, ਖਤਮ ਨਹੀਂ ਕੀਤਾ ਜਾ ਸਕਦਾ, ਰਹਿਣਾ ਵੀ ਹੈ, ਪਰ ਜੇ ਵੱਧ ਗਿਆ, ਘਟ ਗਿਆ, ਫਿਰ ਗਲਤ ਹੋ ਜਾਂਦਾ। ਸ਼ੂਗਰ ਲਾ ਲਓ, ਕਿੰਨਿਆਂ ਨੂੰ ਆ ਦੁਨੀਆ ਤੇ, ਜਿਹਦਾ ਇਲਾਜ ਹੀ ਕੋਈ ਨਹੀਂ ਕਹਿੰਦੇ ਹੁੰਦਾ।
ਤੇ ਪਰ ਰਹਿਣੀ ਵੀ ਚਾਹੀਦੀ ਹੈ, ਜੇ ਵੱਧ ਗਈ, ਘਟ ਗਈ, ਫਿਰ ਮਾੜੀ। ਇਸੇ ਤਰ੍ਹਾਂ ਹੀ ਇਹ ਸਾਡਾ ਲੋਭ ਲਾਲਚ ਹੈ, ਪੈਸਾ ਧੇਲਾ, ਜ਼ਮੀਨ ਜਾਇਦਾਦ, ਧੀਆਂ ਪੁੱਤਰਾਂ ਨਾਲ ਮੋਹ ਹੈ, ਵੀ ਜਿੰਨਾ ਚਿਰ ਇਹ ਮੇਨਟੇਨ ਰਹਿੰਦਾ ਠੀਕ ਹੈ, ਜਦੋਂ ਇਹ ਵੱਧ ਜਾਂਦਾ ਹੈ, ਫਿਰ ਇਹ ਸਾਨੂੰ ਪਤਾ ਵੀ ਨਹੀਂ ਲੱਗਦਾ, ਸਾਨੂੰ ਖਾ ਜਾਂਦਾ। ਤੇ ਫਿਰ ਇਨਸਾਨ ਅੱਖਾਂ ਤੇ ਹੱਥ ਰੱਖ ਰੱਖ ਕੇ ਰੋਂਦਾ ਕਿ ਜਿਨ੍ਹਾਂ ਵਾਸਤੇ ਪਾਪ ਕਮਾਏ, ਉਹ ਹੀ ਨਹੀਂ ਬਣਦੇ ਫਿਰ। ਤੇ ਜਦੋਂ ਫਿਰ ਬਣਦੇ ਹੀ ਨਹੀਂ ਤੇ ਫਿਰ ਕਹਿੰਦੇ ਇਹ ਨਹੀਂ ਵੀ ਪਿਆਰ ਨਹੀਂ ਕਰਨਾ, ਪਿਆਰ ਕਰੋ, ਪਰ ਇੰਨਾ ਮੋਹ ਨਾ ਕਰੋ ਵੀ ਅਗਲਾ ਤੁਹਾਡੇ ਪਿਆਰ ਦਾ, ਤੁਹਾਡੇ ਮੋਹ ਦਾ ਫਾਇਦਾ ਚੱਕੇ। ਕਿਉਂਕਿ ਫਾਇਦਾ ਜਦੋਂ ਚੁੱਕੀਂਦਾ ਫਿਰ ਬੰਦਾ ਇਨਸਾਨ ਲੁਕ ਲੁਕ ਕੇ ਰੋਂਦਾ। ਤੇ ਜ਼ਿੰਦਗੀ ਦੇ ਵਿੱਚ ਜੇ ਮੈਂ ਕਹਿ ਰਿਹਾ ਸਾਂ ਵੀ ਜੇ ਵਾਹਿਗੁਰੂ ਨੇ ਦਿੱਤਾ ਕੁਛ, ਕੋਈ ਤਰੱਕੀ ਦਿੱਤੀ ਹੈ, ਧਨ ਦੌਲਤ ਦਿੱਤਾ, ਜ਼ਮੀਨ ਜਾਇਦਾਦ ਦਿੱਤੀ ਹੈ, ਮਾਣ ਨਹੀਂ ਕਰਨਾ। ਜੇ ਮਾਣ ਅਹੰਕਾਰ ਕਰਾਂਗੇ, ਇਹ ਵੀ ਦੁੱਖਦਾਇਕ ਬਣ ਜਾਂਦੀ ਹੈ। ਤੇ ਉਹ ਪਰਮਾਤਮਾ ਦੇ ਕੇ ਖੋਹ ਵੀ ਲੈਂਦਾ। ਤੇ ਜੇ ਨਹੀਂ ਦਿੱਤਾ ਤੇ ਕਿਸੇ ਵੱਲ ਵੇਖ ਕੇ ਸਾੜਾ ਨਹੀਂ ਕਰਨਾ। ਜੋ ਤੇਰਾ ਹੈ, ਜੋ ਤੈਨੂੰ ਮਿਲਣਾ ਹੈ, ਉਹ ਤੈਨੂੰ ਮਿਲ ਹੀ ਜਾਣਾ। ਨਾ ਤੈਥੋਂ ਕੋਈ ਖੋਹ ਸਕਦਾ ਤੇ ਨਾ ਹੀ ਤੈਨੂੰ ਕੋਈ ਦੇ ਸਕਦਾ। ਦੇਣਾ ਵੀ ਉਹਨੇ ਹੈ ਤੇ ਖੋਹਣਾ ਵੀ ਉਹਨੇ ਹੀ ਹੈ। ਕਈ ਵਾਰੀ ਕੀ ਹੁੰਦਾ, ਸਾਨੂੰ ਲੱਗਦਾ ਵੀ ਸਾਡਾ ਉੱਜੜ ਗਿਆ। ਦੋ ਬੰਦੇ ਸੀ, ਉਹ ਕੰਮ ਕਰਦੇ ਸੀ ਤੇ ਇੱਕ ਬੰਦੇ ਦਾ ਕੰਮ ਚੱਲਦਾ ਰਹਿ ਗਿਆ ਤੇ ਇੱਕ ਉੱਜੜ ਗਿਆ। ਦੋਵੇਂ ਲੜ ਪਏ ਤੇ ਇੱਕ ਦਾ ਚੱਲਦਾ ਰਹਿ ਗਿਆ, ਇੱਕ ਦਾ ਉੱਜੜ ਗਿਆ। ਤੇ ਹੁਣ ਹੋਇਆ ਕੀ ਵੀ ਇੱਕ ਨੂੰ ਲੱਗਾ ਮੇਰਾ ਉੱਜੜ ਗਿਆ, ਪਰ ਉਹਦੇ ਵਿੱਚ ਕੀ ਸੀ, ਉਹ ਬੰਦੇ ਦੇ ਨਾਲ ਕੋਈ ਹੋਰ ਕੰਮ ਕਰਨ ਲੱਗ ਪਿਆ ਆਣ ਕੇ। ਅਸਲ ਵਿੱਚ ਪਰਮਾਤਮਾ ਨੇ ਕੀਤਾ ਵੀ ਇਹਨੂੰ ਲੱਗਾ ਮੇਰਾ ਉੱਜੜ ਗਿਆ, ਪਰ ਉਹਦਾ ਤਾਂ ਵਸ ਗਿਆ ਜਿਹਨੂੰ ਲੋੜ ਸੀ, ਤੇ ਸਾਲ ਕੁ ਬਾਅਦ ਇਹਦਾ ਵੀ ਚੱਲ ਪਿਆ। ਸਾਡੇ ਉੱਜੜਨ ਦੇ ਵਿੱਚ ਕਿਸੇ ਦਾ ਭਲਾ ਹੁੰਦਾ, ਕਈ ਵਾਰੀ ਸਾਡਾ ਉਜਾੜਾ ਹੀ ਸਾਡੇ ਵਾਸਤੇ ਵਧੀਆ ਹੁੰਦਾ। ਤੇ ਜਿਹੜਾ ਮੈਂ ਟਾਈਟਲ ਰੱਖਿਆ ਸੀ, ਉੱਥੇ ਫਿਰ ਆ ਜਾਂ ਵੀ ਭਾਈ ਅਫਵਾਹਾਂ ਤੋਂ ਬਚੋ, ਅਫਵਾਹਾਂ ਬਹੁਤ ਮਿਲਦੀਆਂ ਨੇ ਵੀ ਐਂ ਹੋ ਗਿਆ, ਜਾਂ ਹੋ ਗਿਆ। ਤੁਹਾਨੂੰ ਮੈਂ ਤਾਂ ਹੀ ਵਾਰ-ਵਾਰ ਦੱਸਿਆ, ਸਾਡੇ ਪਿੰਡ 'ਚ ਗੋਲੀਆਂ ਜਿਹੀਆਂ ਵਾਂਗੂ ਚੱਲਿਆ ਕੱਲ੍ਹ ਕੰਮ ਵੀ ਜਿਵੇਂ, ਤੇ ਮਾਤਾ ਸਾਡੀ ਡਰ ਗਈ, ਕਹਿੰਦੀ ਇਹ ਲੱਗਦਾ ਵੀ ਸਾਡਾ ਪਿੰਡ ਜਿਹੜਾ ਇਹ ਜੰਗ ਦਾ ਮੈਦਾਨ ਅੱਗੇ ਬਣਿਆ, ਜੰਗ ਹੋ ਗਈ ਇੱਥੇ ਸ਼ੁਰੂ। ਤੇ ਅਸੀਂ ਜਦੋਂ ਵੇਖਿਆ, ਉਹ ਪਤਾ ਲੱਗਾ ਵੀ ਉਹ ਜਿਹੜਾ ਹਵਾਈ ਜਿਹੀ ਛੱਡਦੇ ਹੁੰਦੇ ਨੇ ਤਾਂਹ ਨੂੰ, ਤੇ ਉਹ ਇੱਕ ਹੀ ਪਟਾਕੇ ਦੇ ਵਿੱਚ ਕਿੰਨੇ ਹੀ ਪਟਾਕੇ ਹੁੰਦੇ ਨੇ, ਉਹ ਚੱਲੀ ਜਾਂਦਾ ਸੀ ਕੰਮ। ਤੇ ਐਵੇਂ ਜਿਹੜਾ ਡਰ ਦਾ ਮਾਹੌਲ, ਇਸ ਕਰਕੇ ਅਫਵਾਹਾਂ ਤੋਂ ਬਚੋ, ਵਿਸ਼ਵਾਸ ਰੱਖੋ ਉਸ ਪਰਮਾਤਮਾ ਤੇ। ਸਰਕਾਰਾਂ ਕਿਸੇ ਵੀ ਦੇਸ਼ ਦੀਆਂ ਹੋਣ, ਐਡੀਆਂ ਮਾੜੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਪਤਾ ਹੈ ਵੀ ਜੰਗ ਦੇ ਨਾਲ ਕਿਸੇ ਦਾ ਕੋਈ ਭਲਾ ਨਹੀਂ ਹੁੰਦਾ। ਜੇ ਜਨਤਾ ਹੀ ਖਤਮ ਹੋ ਗਈ, ਫਿਰ ਰਾਜ ਕਿਹਦੇ ਤੇ ਕਰਨਾ? ਤੇ ਇਸ ਕਰਕੇ ਡਰੋ ਨਾ, ਪਰਮਾਤਮਾ ਅੱਗੇ ਅਰਦਾਸ ਕਰੋ ਵੀ ਮਹਾਰਾਜ ਸਭ ਨੂੰ ਸੁਮੱਤ ਬਖਸ਼ਿਸ਼ ਕਰੇ। ਤੇ ਜਿਨ੍ਹਾਂ ਲਾਈਵ ਵੇਖਿਆ, ਆਪ ਸਭ ਦਾ ਧੰਨਵਾਦ। ਜਿਨ੍ਹਾਂ ਲਾਈਵ ਨੂੰ ਲਾਈਕ ਕਰ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਚੈਟ ਕੀਤੀ, ਕਮੈਂਟ ਕੀਤੇ, ਉਹਨਾਂ ਦਾ ਵੀ ਧੰਨਵਾਦ। ਕੋਈ ਨਹੀਂ ਭਾਜੀ, ਜੇ ਕਿਸੇ ਗੱਲ ਕਰਦਿਆਂ ਤੋਂ ਰਹਿ ਜਾਂਦੀ ਹੈ ਤੇ ਖਿਮਾ ਕਰ ਦਿਆ ਕਰੋ, ਅਗਲੀ ਵਾਰੀ ਸਹੀ। ਮਿਲਦੇ ਹਾਂ ਫਿਰ ਅਗਲੀ ਵਾਰੀ, ਹੋਈਆਂ ਭੁੱਲਾਂ ਦੀ ਬਹੁਤ ਬਹੁਤ ਧੰਨਵਾਦ ਜੀ।